ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਤਖਤ ਬਦਲ ਦਿਓ, ਤਾਜ ਬਦਲ ਦਿਓ, ਬੇਈਮਾਨਾਂ ਦਾ ਰਾਜ ਬਦਲ ਦਿਓ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਆਪਾਂ ਹੁਣ ਨਵੇਂ ਜੁੜੇ ਆ ਭਾਈ ਦਾ, ਥੋੜਾ ਬਾਕੀ ਪਿੱਛੇ ਨੂੰ ਹੋ ਜਾਓ ਥੋੜਾ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਬਹੁਜਨ ਸਮਾਜ ਪਾਰਟੀ।
ਭਾਜੀ, ਆ ਜਾਓ ਅੱਗੇ।
ਆਪਾਂ ਹੁਣ ਨਵੇਂ ਜੁੜੇ ਆ ਭਾਈ ਦਾ, ਥੋੜਾ ਬਾਕੀ ਪਿੱਛੇ ਨੂੰ ਹੋ ਜਾਓ ਥੋੜਾ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਬਹੁਜਨ ਸਮਾਜ ਪਾਰਟੀ।
ਭਾਜੀ, ਆ ਜਾਓ ਅੱਗੇ। ਮਾਈਕ ਕੋਈ ਜਿੱਦਾਂ ਮਰਜ਼ੀ ਬੋਲ ਦਿਓ।
ਸਾਡੇ ਦੋਨੇ ਭਰਾ ਰਾਮ ਪ੍ਰਕਾਸ਼ ਜੀ ਤੇ ਦੂਜੇ ਓਮ ਪ੍ਰਕਾਸ਼ ਜੀ ਸਾਰੇ ਆਏ ਆ। ਸਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਸਾਡੇ ਤੰਦਾਵਰੇ ਤੋਂ ਭਾਜੀ ਜਿਹੜੇ ਪਾਰਟੀ ਸ਼ਾਮਲ ਹੋਏ, ਉਹਨਾਂ ਦਾ ਵੀ ਧੰਨਵਾਦ, ਅੰਕਲ ਹੋਣਾ ਦਾ ਵੀ, ਸਾਰਿਆਂ ਦਾ ਮੈਂ ਧੰਨਵਾਦ। ਤੇ ਪੰਚਾਇਤ ਮੈਂਬਰ ਵੀ ਰਹੇ ਆ, ਉਹ ਵੀ ਆਏ ਆ ਇੱਥੇ, ਸਾਰਿਆਂ ਦਾ ਧੰਨਵਾਦ। ਸੋਨੀ ਵੀਰ ਸਾਡਾ।
ਮੈਂ ਐਡਵੋਕੇਟ ਬਲਵਿੰਦਰ ਕੁਮਾਰ, ਉਮੀਦਵਾਰ, ਬਹੁਜਨ ਸਮਾਜ ਪਾਰਟੀ, ਲੋਕ ਸਭਾ ਜਲੰਧਰ। ਅੱਜ ਇੱਥੇ ਸਾਡੀ ਸ਼ਾਹਕੋਟ ਹਲਕੇ ਦੇ ਵਿੱਚ ਮੀਟਿੰਗ ਹੋਈ ਹੋਈ ਔਰ ਸਾਨੂੰ ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲ ਰਿਹਾ, ਕਿਉਂਕਿ ਲੋਕ ਇਹ ਸਮਝ ਰਹੇ ਆ ਵੀ ਲੰਬੇ ਸਮੇਂ ਦੇਸ਼ 'ਚ ਪਹਿਲਾਂ ਕਾਂਗਰਸ ਨੇ ਰਾਜ ਕੀਤਾ ਤੇ ਹੁਣ ਭਾਜਪਾ, ਔਰ ਦੋਨਾਂ ਨੇ ਲਗਾਤਾਰ ਲੋਕ ਹਿੱਤਾਂ ਦੇ ਖਿਲਾਫ, ਸੰਵਿਧਾਨ ਦੀਆਂ ਭਾਵਨਾਵਾਂ ਦੇ ਖਿਲਾਫ ਲਗਾਤਾਰ ਕੰਮ ਕੀਤਾ। ਅੱਜ ਜਦੋਂ ਸੰਵਿਧਾਨ ਦਾ ਮੁੱਦਾ ਸੈਂਟਰ ਸਟੇਜ ਤੇ ਹੈਗਾ, ਖਾਸ ਕਰ ਦਲਿਤ, ਬੈਕਵਰਡ, ਮਾਈਨੋਰਟੀ ਦੇ ਲਈ, ਉਦੋਂ ਅਸੀਂ ਇਹ ਲੋਕਾਂ ਮੂਹਰੇ ਗੱਲ ਇਹ ਲਿਜਾ ਰਹੇ ਹਾਂ ਵੀ ਜਿਹੜੀ ਕਾਂਗਰਸ ਹੈ, ਉਹਨੇ ਲਗਾਤਾਰ ਬੰਦਿਆਂ ਨੂੰ ਅਨਪੜ੍ਹ ਬਣਾਉਣ ਲਈ ਕੰਮ ਕੀਤਾ। ਜਿਹੜਾ ਸਿੱਖਿਆ ਦਾ ਅਧਿਕਾਰ ਐਕਟ ਲੈ ਕੇ ਆਏ ਆ, ਉਹ 'ਚ ਕਿਹਾ ਵੀ ਅੱਠਵੀਂ ਤੱਕ ਫੇਲ ਨਹੀਂ ਕਰਨਾ। ਇਹਦਾ ਮਤਲਬ ਮਤਲਬ ਜਿਹੜਾ ਪਹਿਲਾਂ ਜਿਹੜਾ ਸੰਵਿਧਾਨ ਦੀ ਜਿਹੜੀਆਂ ਭਾਵਨਾ ਦੇ ਖਿਲਾਫ ਕੰਮ ਕੀਤਾ ਕਾਂਗਰਸ ਨੇ ਕੀਤਾ, ਉਹੀ ਹੁਣ ਬੀਜੇਪੀ ਉਸ ਤਰ੍ਹਾਂ ਲੋਕ ਮਤਲਬ ਲੋਕਾਂ ਦੇ ਖਿਲਾਫ ਜਾ ਕੇ ਸੰਵਿਧਾਨ ਦੀ ਭਾਵਨਾ ਦੇ ਖਿਲਾਫ ਕੰਮ ਕਰੀ ਆ, ਉਹੀ ਆਪ ਕਰ ਰਹੀ ਆ। ਤੇ ਇਸ ਕਰਕੇ ਇਹਨਾਂ ਜਿਹੜੀਆਂ ਸੰਵਿਧਾਨ ਦੀ ਭਾਵਨਾ ਦੇ ਉਲਟ ਜਾ ਕੇ ਜਿਹੜੀਆਂ ਪਾਰਟੀਆਂ ਇਹਨਾਂ ਨੇ ਲੋਕਾਂ ਦੇ ਖਿਲਾਫ ਕੰਮ ਕੀਤਾ, ਉਹਨਾਂ ਨੂੰ ਬਦਲਣ ਦੀ ਲੋੜ ਆ। ਤੇ ਬੀਐਸਪੀ ਜਿਹਨੇ ਆਪਣੇ ਰਾਜ ਦੇ ਵਿੱਚ, ਯੂਪੀ ਦੇ ਵਿੱਚ, ਔਰ ਬੀਐਸਪੀ ਦੇ ਕੇਡਰ ਨੇ ਬਿਨਾਂ ਰਾਜ ਤੋਂ ਵੀ ਜਿਹੜਾ ਲਗਾਤਾਰ ਲੋਕ ਹਿੱਤਾਂ ਲਈ ਸੰਘਰਸ਼ ਕੀਤਾ, ਉਹਨੂੰ ਜਿਹੜਾ ਆ ਇਸ ਟਾਈਮ ਚੁਣਨ ਦੀ ਲੋੜ ਆ, ਤਾਂ ਕਿ ਇਹਨਾਂ ਪਾਰਟੀਆਂ ਦੇ ਖਿਲਾਫ ਔਰ ਖਾਸ ਕਰ ਬੀਜੇਪੀ ਦੇ ਖਿਲਾਫ ਜਿਹੜੀ ਜਲੰਧਰ ਜਾਂ ਦੇਸ਼ 'ਚ ਕੋਈ ਤਗੜੀ ਲੜਾਈ ਦੇ ਸਕਦੀ ਆ, ਉਹ ਬਹੁਜਨ ਸਮਾਜ ਪਾਰਟੀ ਦੇ ਸਕਦੀ ਆ ਔਰ ਉਹੀ ਲੋਕ ਹਿੱਤਾਂ ਦੀ ਜਿਹੜੀ ਰੱਖਿਆ ਕਰ ਸਕਦੀ ਆ। ਇਸ ਕਰਕੇ ਉਹਦੇ ਲਈ ਅਸੀਂ ਅਪੀਲ ਕਰ ਰਹੇ ਹਾਂ ਵੀ ਸਾਨੂੰ ਇੱਕ ਵਾਰ ਮੌਕਾ ਦਿੱਤਾ ਜਾਵੇ, ਤਾਂ ਕਿ ਅਸੀਂ ਵਧੀਆ ਢੰਗ ਦੇ ਨਾਲ ਜਿਹੜਾ ਇਹਨਾਂ ਪਾਰਟੀਆਂ ਦੇ ਵੱਲੋਂ ਜਿਹੜਾ ਲੋਕਾਂ ਦੇ ਖਿਲਾਫ ਤੰਤਰ ਸਥਾਪਿਤ ਕੀਤਾ ਆ, ਉਹਦੇ ਮੁਕਾਬਲੇ ਇੱਕ ਚੰਗਾ ਪ੍ਰਬੰਧ ਬਣਾ ਸਕੀਏ ਔਰ ਲੋਕਾਂ ਨੂੰ ਇੱਕ ਵਧੀਆ ਜ਼ਿੰਦਗੀ ਦੇ ਸਕੀਏ।